ਜੰਮੂ ਕਸ਼ਮੀਰ ਦੇ ਵਿੱਚ ਪੈਲਗਾਮ ਜਿਹੜਾ ਏਰੀਆ ਉਹਦੇ ਵਿੱਚ ਨਿਰਦੋਸ਼ ਸੈਲਾਨੀਆਂ ਲੋਕਾਂ ਦੀ ਹੱਤਿਆ ਕਰ ਦੇਣੀ ਉਹ ਵੀ ਨਾਂ ਪੁੱਛ ਕੇ ਧਰਮ ਦੇ ਆਧਾਰ ਤੇ ਮੈਂ ਸਮਝਦਾ ਬਹੁਤ ਹੀ ਹਿੰਮਤ ਭਾਗਾ ਦਿਲ ਨੂੰ ਤੋਖਾਉਣ ਵਾਲਾ ਤੇ ਨਿੰਦਣਯੋਗ ਘਟਨਾ ਜਿੱਥੇ ਸਾਰੀ ਘਟਨਾਵਾਂ ਦੇ ਵਿੱਚ ਮੈਂ ਸਮਝਦਾ ਕਿ ਸਰਕਾਰ ਦੀ ਇੰਟੈਲੀਜੈਂਸੀ ਸੁਰੱਖਿਆ ਜਿਹੜੀ ਉੱਥੇ ਦੇਣੀ ਸੀ ਉਹ ਫੇਲ ਹੋਈ ਉੱਥੇ ਇਹ ਘਟਨਾ ਨੂੰ ਕਰਨ ਵਾਲੇ ਤੇ ਕਰਵਾਉਣ ਵਾਲੇ ਕਿਉਂਕਿ ਕਰਨ ਵਾਲੇ ਕੁਝ ਸੀ ਪਰ ਕਰਵਾਉਣ ਵਾਲੇ ਆ ਜਿਹੜੀਆਂ ਸ਼ਕਤੀਆਂ ਸੀ ਉਹਨਾਂ ਦਾ ਵੀ ਜਿਹੜਾ ਚਿਹਰਾ ਉਹ ਸਾਹਮਣੇ ਲਿਆ ਕੇ ਵੱਡੀ ਕਾਰਵਾਈ ਕਰਨ ਦੀ ਲੋੜ ਹੈਗੀ ਆ ਪਰ ਮੈਂ ਸਮਝਦਾ ਕੀ ਜਿਹੜੀਆਂ ਇਦਾਂ ਦੀਆਂ ਘਟਨਾਵਾਂ ਨੇ ਉਹ ਬੜਾ ਮਨ ਨੂੰ ਦੁੱਖ ਦਿੰਦੀਆਂ ਨੇ ਕਿ ਕੋਈ ਵੀ ਧਰਮ ਕੋਈ ਵੀ ਜਾਤ ਕੋਈ ਵੀ ਧਰਮ ਕੋਈ ਵੀ ਮਜ਼ਬੂਰਦੋਸ਼ ਲੋਕਾਂ ਦੀ ਹੱਤਿਆ ਕਰਨ ਦੀ ਇਜਾਜ਼ਤ ਨਹੀਂ ਦਿੰਦਾ ਧਰਮ ਪਿਆਰ ਮੁਹੱਬਤ ਭਾਈਚਾਰਕ ਸਾਂਝ ਸਿਖਾਉਂਦਾ ਸੋ ਇਹ ਜਿਹੜੀ ਘਟਨਾ ਬਹੁਤ ਮਦਭਾਗੀ ਹੋਈ ਹੈ ਤੇ ਵੱਡੀ ਕਾਰਵਾਈ ਹੋਣੀ ਚਾਹੀਦੀ ਆ ਤੇ ਸਰਕਾਰ ਇਹ ਤੇ ਇੰਟੈਲੀਜੈਂਸੀ ਫੇਲ ਵੀ ਰਹੀ ਕਿਉਂਕਿ ਜਿਸ ਹਿਸਾਬ ਨਾਲ ਦੇਖ ਰਿਹਾ ਕਿ ਕਿੱਡੇ ਵੱਡੇ ਪੱਧਰ ਤੇ ਉੱਥੇ ਸਲਾਨੀ ਜਾ ਰਹੇ ਸੀ ਪਰ ਉੱਥੇ ਕੋਈ ਕੋਈ ਵੀ ਸੁਰੱਖਿਆ ਜਿਹੜੀ ਮੈਂ ਸਮਝਦਾ ਕਿ ਵੱਡੇ ਪੱਧਰ ਤੇ ਮਈਆ ਆਲੇ ਦੁਆਲੇ ਨਹੀਂ ਸੀ ਤਾਂ ਹੀ ਉਹਨਾਂ ਨੇ ਸੁਖਾੜਾ ਟਾਰਗੇਟ ਦੇ ਕੇ ਇਥੋਂ ਜਗ੍ਹਾ ਦੇਖ ਕੇ ਇਹ ਮਾੜੇ ਲੋਕਾਂ ਨੇ ਇਹ ਘਟਨਾ ਨੂੰ ਇਲਜ਼ਾਮ ਦਿੱਤਾ ਸੋ ਇਹ ਜਿਹੜੀਆਂ ਘਟਨਾਵਾਂ ਨੇ ਇਹ ਬੰਦ ਹੋਣੇ ਚਾਹੀਦੀਆਂ ਨੇ ਤੇ ਕਾਰਵਾਈਆਂ ਹੋਣੇ ਚਾਹੀਦੀਆਂ ਨੇ ਭਾਈਚਾਰਕ ਸਾਂਝ ਜਿਹੜੀ ਆ ਉਹ ਕਾਇਮ ਹੋਣੀ ਚਾਹੀਦੀ ਆ ਕਿਉਂਕਿ ਭਾਈਚਾਰਕ ਸਾਂਝ ਦੇ ਨਾਲ ਹੀ ਅਮਨ ਸ਼ਾਂਤੀ ਆਉਣੀ ਆ ਤੇ ਅਮਨ ਸ਼ਾਂਤੀ ਨਾਲ ਹੀ ਕੋਈ ਵੀ ਦੇਸ਼ ਕੋਈ ਵੀ ਸੂਬਾ ਕੋਈ ਵੀ ਸਟੇਟ ਕੋਈ ਵੀ ਥਾਂ ਜਿਹੜੀ ਉਹ ਕਾਮਯਾਬ ਹੋ ਸਕਦੀ ਆ ਜੰਮੂ ਕਸ਼ਮੀਰ ਦੇ ਵਿੱਚ ਪੈਲਗਾਮ ਜਿਹੜਾ ਏਰੀਆ ਉਹਦੇ ਵਿੱਚ ਨਿਰਦੋਸ਼ ਸੈਲਾਨੀਆਂ ਲੋਕਾਂ ਦੀ ਆ ਹਤਿਆ ਕਰ ਦੇਣੀ ਉਹ ਵੀ ਨਾਂ ਪੁੱਛ ਕੇ ਧਰਮ ਦੇ ਆਧਾਰ ਤੇ ਮੈਂ ਸਮਝਦਾ ਬਹੁਤ ਹੀ ਹਿੰਮਤ ਭਾਗਾ ਦਿਲ ਨੂੰ ਤੋਖਾਉਣ ਵਾਲਾ ਤੇ ਨਿੰਦਣਯੋਗ ਘਟਨਾ ਜਿੱਥੇ ਸਾਰੀ ਘਟਨਾਵਾਂ ਦੇ ਵਿੱਚ ਮੈਂ ਸਮਝਦਾ ਕਿ ਸਰਕਾਰ ਦੀ ਇੰਟੈਲੀਜੈਂਸੀ ਸੁਰੱਖਿਆ ਜਿਹੜੀ ਉੱਥੇ ਦੇਣੀ ਸੀ ਉਹ ਫੇਲ ਹੋਈ ਉੱਥੇ ਇਹ ਘਟਨਾ ਨੂੰ ਕਰਨ ਵਾਲੇ ਤੇ ਕਰਵਾਉਣ ਵਾਲੇ ਕਿਉਂਕਿ ਕਰਨ ਵਾਲੇ ਕੁਝ ਸੀ ਪਰ ਕਰਵਾਉਣ ਵਾਲੀ ਹੈ ਜਿਹੜੀਆਂ ਸ਼ਕਤੀਆਂ ਸੀ ਉਹਨਾਂ ਦਾ ਵੀ ਜਿਹੜਾ ਚਿਹਰਾ ਉਹ ਸਾਹਮਣੇ ਲਿਆ ਕੇ ਵੱਡੀ ਕਾਰਵਾਈ ਕਰਨ ਦੀ ਲੋੜ ਹੈਗੀ ਆ ਪਰ ਮੈਂ ਸਮਝਦਾ ਕੀ ਜਿਹੜੀਆਂ ਇਦਾਂ ਦੀਆਂ ਘਟਨਾਵਾਂ ਨੇ ਉਹ ਬੜਾ ਮੰਨੂ ਦੁੱਖ ਦਿੰਦੀਆਂ ਨੇ ਕਿ ਕੋਈ ਵੀ ਧਰਮ ਕੋਈ ਵੀ ਜਾਤ ਕੋਈ ਵੀ ਧਰਮ ਕੋਈ ਵੀ ਮਜ਼ਬ ਨਿਰਦੋਸ਼ ਲੋਕਾਂ ਦੀ ਹੱਤਿਆ ਕਰਨ ਦੀ ਇਜਾਜ਼ਤ ਨਹੀਂ ਦਿੰਦਾ ਧਰਮ ਪਿਆਰ ਮੁਹੱਬਤ ਭਾਈਚਾਰਕ ਸਾਂਝ ਸਿਖਾਉਂਦਾ ਸੋ ਇਹ ਜਿਹੜੀ ਘਟਨਾ ਬਹੁਤ ਮਦਭਾਗੀ ਹੋਈ ਹੈ ਤੇ ਤੇ ਵੱਡੀ ਕਾਰਵਾਈ ਹੋਣੀ ਚਾਹੀਦੀ ਆ ਤੇ ਸਰਕਾਰ ਇਹ ਤੇ ਇੰਟੈਲੀਜੈਂਸੀ ਫੇਲ ਵੀ ਰਹੀ ਕਿਉਂਕਿ ਜਿਸ ਹਿਸਾਬ ਨਾਲ ਦੇਖ ਰਿਹਾ ਕਿ ਕਿੱਡੇ ਵੱਡੇ ਪੱਧਰ ਤੇ ਉੱਥੇ ਸਲਾਨੀ ਜਾ ਰਹੇ ਸੀ ਪਰ ਉੱਥੇ ਕੋਈ ਕੋਈ ਵੀ ਸੁਰੱਖਿਆ ਜਿਹੜੀ ਮੈਂ ਸਮਝਦਾ ਕਿ ਵੱਡੇ ਪੱਧਰ ਤੇ ਮਹੀਆ ਆਲੇ ਦੁਆਲੇ ਨਹੀਂ ਸੀ ਤਾਂ ਹੀ ਉਹਨਾਂ ਨੇ ਸੁਖਾੜਾ ਟਾਰਗੇਟ ਦੇ ਕੇ ਇਥੋਂ ਜਗ੍ਹਾ ਦੇਖ ਕੇ ਇਹ ਮਾੜੇ ਲੋਕਾਂ ਨੇ ਇਹ ਘਟਨਾ ਨੂੰ ਇਲਜ਼ਾਮ ਦਿੱਤਾ ਸੋ ਇਹ ਜਿਹੜੀਆਂ ਘਟਨਾਵਾਂ ਨੇ ਇਹ ਬੰਦ ਹੋਣੇ ਚਾਹੀਦੀਆਂ ਨੇ ਤੇ ਕਾਰਵਾਈਆਂ ਹੋਣੇ ਚਾਹੀਦੀਆਂ ਨੇ ਭਾਈਚਾਰਕ ਸਾਂਝ ਜਿਹੜੀ ਆ ਉਹ ਕਾਇਮ ਹੋਣੀ ਚਾਹੀਦੀ ਆ ਕਿਉਂਕਿ ਭਾਈਚਾਰਕ ਸਾਂਝ ਦੇ ਨਾਲ ਹੀ ਅਮਨ ਸ਼ਾਂਤੀ ਹੋਣੀ ਹੈ ਤੇ ਅਮਨ ਸ਼ਾਂਤੀ ਨਾਲ ਹੀ ਕੋਈ ਵੀ ਦੇਸ਼ ਕੋਈ ਵੀ ਸੂਬਾ ਕੋਈ ਵੀ ਸਟੇਟ ਕੋਈ ਵੀ ਥਾਂ ਜਿਹੜੀ ਉਹ ਕਾਮਯਾਬ ਹੋ ਸਕਦਾ ਹੈ